ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ punjabi kahaniya ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ ਜੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ ਕਿ ਇੱਕ ਬਾਂਦਰ ਤੇ ਮਗਰਮੱਛ ਦੀ ਕਹਾਣੀ ਹੈ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਇੱਕ ਸ਼ਾਂਤ ਦਰਿਆ ਦੇ ਕੰਢੇ ਤੇ ਇੱਕ ਵੱਡਾ ਜੰਗਲ ਸੀ। ਇਸ ਜੰਗਲ ਵਿੱਚ ਹਰ ਕਿਸਮ ਦੇ ਪੰਛੀ, ਜਾਨਵਰ ਅਤੇ ਰੰਗ-ਬਿਰੰਗੇ ਫੁੱਲਾਂ ਨਾਲ ਭਰੇ ਹੋਏ ਬੂਟੇ ਸਨ। ਦਰਿਆ ਦੇ ਵਿਚਕਾਰ ਇੱਕ ਹਰਾ-ਭਰਾ ਟਾਪੂ ਸੀ। ਉਸ ਟਾਪੂ ਤੇ ਇੱਕ ਪੁਰਾਣਾ ਬੇਰੀ ਦਾ ਰੁੱਖ ਸੀ, ਜਿਸ ਤੇ ਮਿੱਠੇ-ਮਿੱਠੇ ਲਾਲ ਰੰਗ ਦੇ ਬੇਰ ਲੱਗਦੇ ਸਨ। ਉਸ ਰੁੱਖ ਉੱਤੇ ਇੱਕ ਬਾਂਦਰ ਰਹਿੰਦਾ ਸੀ, ਜੋ ਬਹੁਤ ਹੀ ਚੁਸਤ ਤੇ ਮਸਤੀਖੋਰ ਸੀ, ਪਰ ਨਾਲ ਹੀ ਦਿਲੋਂ ਭਲਾ ਵੀ ਸੀ। ਉਸ ਨੂੰ ਰੁੱਖ ਤੇ ਲੱਗੇ ਬੇਰ ਬਹੁਤ ਪਿਆਰੇ ਲੱਗਦੇ ਸੀ। ਉਹ ਹਰ ਰੋਜ਼ ਬੇਰ ਖਾਂਦਾ ਅਤੇ ਕੁਝ ਪੰਛੀਆਂ ਨੂੰ ਵੀ ਖਵਾ ਦਿੰਦਾ ਸੀ। ਦਰਿਆ ਦੇ ਦੂਜੇ ਪਾਸੇ ਪਾਣੀ ਦੇ ਗਹਿਰੇ ਹਿੱਸੇ ਵਿੱਚ ਇੱਕ ਵੱਡਾ ਮਗਰਮੱਛ ਰਹਿੰਦਾ ਸੀ। ਉਹ ਸ਼ਿਕਾਰੀ ਤਾਂ ਸੀ, ਪਰ ਹਰ ਵੇਲੇ ਉਸ ਨੂੰ ਖਾਣ-ਪੀਣ ਲਈ ਆਸਾਨ ਰਸਤਾ ਨਹੀਂ ਸੀ ਮਿਲਦਾ। ਇੱਕ ਦਿਨ ਦੀ ਗੱਲ ਹੈ, ਬਾਂਦਰ ਟਾਹਣੀ ਉੱਤੇ ਬੈਠਾ ਬੇਰ ਖਾ ਰਿਹਾ ਸੀ। ਕੁਝ ਬੇਰ ਉਸ ਤੋਂ ਹੇਠਾਂ ਡਿੱਗ ਪਏ, ਜੋ ਦਰਿਆ ਵਿੱਚ ਡਿੱਗ ਗਏ। ਮਗਰਮੱਛ ਨੇ ਜਦੋਂ ਉਹ ਬੇਰ ਖਾਧੇ, ਉਸ ਦਿਨ ਉਸ ਨੂੰ ਕੁਝ ਵੀ ਖਾਣ ਨੂੰ ਨਹੀਂ ਸੀ ਮਿਲਿਆ। ਉਸ ਨੂੰ ਉਹ ਬੇਰ ਮਿਲੇ ਤਾਂ ਉਹ ਬਹੁਤ ਖੁਸ਼ ਹੋਇਆ। ਉਸਨੇ ਝਟਪਟ ਬੇਰ ਚੁੱਕੇ ਤੇ ਮੂੰਹ ਵਿੱਚ ਪਾ ਲਏ। ਜਦੋਂ ਉਸਨੇ ਬੇਰ ਖਾਧੇ, ਬੇਰ ਉਸ ਨੂੰ ਬਹੁਤ ਸਵਾਦ ਲੱਗੇ। ਉਸਨੇ ਸੋਚਿਆ, ਵਾਹ, ਇਹ ਤਾਂ ਬਹੁਤ ਮਿੱਠੇ ਨੇ। ਜੇ ਮੈਂ ਰੋਜ਼ ਇਸ ਰੁੱਖ ਤੇ ਬਾਂਦਰ ਤੋਂ ਬੇਰ ਲੈ ਕੇ ਖਾ ਸਕਾਂ ਤਾਂ ਮੇਰਾ ਕੰਮ ਆਸਾਨ ਹੋ ਜਾਏਗਾ। ਅਗਲੇ ਦਿਨ ਮਗਰਮੱਛ ਰੁੱਖ ਦੇ ਨੇੜੇ ਆ ਗਿਆ। ਬਾਂਦਰ ਨੇ ਉਸ ਨੂੰ ਵੇਖਿਆ ਤੇ ਹੱਸ ਕੇ ਕਿਹਾ, ਓ ਮਗਰਮੱਛ ਭਰਾ, ਕੀ ਗੱਲ ਹੈ? ਅੱਜ ਮੇਰੇ ਰੁੱਖ ਦੇ ਕੋਲ ਕਿਵੇਂ ਆਏ ਹੋ? ਮਗਰਮੱਛ ਹੌਲੀ ਜਿਹੀ ਆਵਾਜ਼ ਵਿੱਚ ਬੋਲਿਆ, ਭਰਾ, ਕੱਲ੍ਹ ਤੇਰੀ ਬੇਰੀ ਤੋਂ ਕੁਝ ਬੇਰ ਡਿੱਗੇ ਸੀ। ਮੈਂ ਜਦੋਂ ਉਹਨਾਂ ਨੂੰ ਖਾਧਾ ਤਾਂ ਮੈਨੂੰ ਇੰਨੇ ਮਿੱਠੇ ਲੱਗੇ ਤੇ ਮੈਂ ਸੋਚਿਆ ਕਿ ਤੈਨੂੰ ਮਿਲ ਕੇ ਤੇਰਾ ਧੰਨਵਾਦ ਕਰਾਂ। ਬਾਂਦਰ ਹੱਸਿਆ ਤੇ ਕਿਹਾ, ਓ ਤਾਂ ਫਿਰ ਤੂੰ ਤਾਂ ਰੋਜ਼ ਆਇਆ ਕਰ, ਮੈਂ ਤੈਨੂੰ ਆਪਣੇ ਹੱਥ ਨਾਲ ਤੋੜ ਕੇ ਬੇਰ ਦੇ ਦਿਆ ਕਰਾਂਗਾ।
ਇਸ ਤਰ੍ਹਾਂ ਬਾਂਦਰ ਤੇ ਮਗਰਮੱਛ ਦੀ ਦੋਸਤੀ ਦੀ ਸ਼ੁਰੂਆਤ ਹੋ ਗਈ। ਹਰ ਰੋਜ਼ ਮਗਰਮੱਛ ਆਉਂਦਾ ਤੇ ਬਾਂਦਰ ਉਸ ਨੂੰ ਬੇਰ ਦੇ ਦਿੰਦਾ। ਉਹ ਦੋਵੇਂ ਗੱਲਾਂ ਕਰਦੇ, ਹੱਸਦੇ ਤੇ ਆਪਣੀ ਜ਼ਿੰਦਗੀ ਦੇ ਦੁੱਖ-ਸੁੱਖ ਸਾਂਝੇ ਕਰਦੇ। ਸਮਾਂ ਬੀਤਦਾ ਗਿਆ, ਬਾਂਦਰ ਤੇ ਮਗਰਮੱਛ ਦੀ ਦੋਸਤੀ ਹੋਰ ਗਹਿਰੀ ਹੁੰਦੀ ਗਈ। ਹਰ ਰੋਜ਼ ਉਹ ਇਕੱਠੇ ਬੈਠਦੇ, ਦਰਿਆ ਦੀਆਂ ਲਹਿਰਾਂ ਦੀਆਂ ਗੱਲਾਂ ਸੁਣਦੇ ਤੇ ਬੇਰੀ ਦੇ ਸਵਾਦ-ਸਵਾਦ ਬੇਰ ਮਾਣਦੇ। ਬਾਂਦਰ ਕਦੇ-ਕਦੇ ਆਪਣੀਆਂ ਯਾਦਾਂ ਦੱਸਦਾ ਕਿ ਮੈਨੂੰ ਇਹ ਰੁੱਖ ਬਚਪਨ ਤੋਂ ਹੀ ਪਿਆਰਾ ਏ, ਮੈਂ ਇੱਥੇ ਹੀ ਵੱਡਾ ਹੋਇਆ ਆਂ, ਇਹ ਰੁੱਖ ਮੇਰਾ ਘਰ ਹੈ, ਮੇਰਾ ਦੋਸਤ ਹੈ। ਜਦ ਮੈਂ ਇਕੱਲਾ ਮਹਿਸੂਸ ਕਰਦਾ, ਇਸ ਦੀਆਂ ਟਹਿਣੀਆਂ ਮੈਨੂੰ ਗਲੇ ਲਾ ਲੈਂਦੀਆਂ ਨੇ। ਮਗਰਮੱਛ ਧਿਆਨ ਨਾਲ ਸੁਣਦਾ ਤੇ ਸੋਚਦਾ, ਇਹ ਬਾਂਦਰ ਸੱਚਮੁੱਚ ਬਹੁਤ ਭਲਾ ਏ। ਮੈਨੂੰ ਇਸ ਦੀ ਸੱਚਾਈ ਤੇ ਪਿਆਰ ਕਰਦਾ ਦਿਲ ਬਹੁਤ ਚੰਗਾ ਲੱਗਦਾ। ਪਰ ਇੱਕ ਸਮੱਸਿਆ ਵੀ ਸੀ। ਮਗਰਮੱਛ ਦੀ ਪਤਨੀ ਦਰਿਆ ਦੇ ਪਾਰ ਦੂਜੇ ਕੰਢੇ ਰਹਿੰਦੀ ਸੀ। ਉਹ ਮਗਰਮੱਛ ਨੂੰ ਹਰ ਰੋਜ਼ ਜੋ ਬਾਂਦਰ ਬੇਰ ਲਿਆ ਕੇ ਦਿੰਦਾ, ਉਸ ਵਿੱਚੋਂ ਕੁਝ ਉਹ ਆਪਣੀ ਘਰਵਾਲੀ ਨੂੰ ਵੀ ਦੇ ਦਿੰਦਾ ਸੀ। ਉਹ ਮਗਰਮੱਛ ਨੂੰ ਹਰ ਰੋਜ਼ ਬਾਂਦਰ ਨਾਲ ਬੈਠਿਆਂ ਦੇਖਦੀ ਸੀ। ਉਹਨਾਂ ਦੀ ਦੋਸਤੀ ਉਸ ਨੂੰ ਚੰਗੀ ਨਹੀਂ ਲੱਗਦੀ ਸੀ। ਇੱਕ ਦਿਨ ਪਤਨੀ ਨੇ ਪੁੱਛਿਆ, "ਤੂੰ ਹਰ ਵੇਲੇ ਉਸ ਬਾਂਦਰ ਕੋਲ ਕਿਉਂ ਜਾਂਦਾ ਏਂ? ਕੀ ਉਹ ਤੈਨੂੰ ਖਾਣ ਲਈ ਕੁਝ ਖਾਸ ਦਿੰਦਾ ਏ?" ਮਗਰਮੱਛ ਨੇ ਹੱਸ ਕੇ ਕਿਹਾ, "ਹਾਂ, ਉਹ ਮੈਨੂੰ ਹਰ ਰੋਜ਼ ਮਿੱਠੇ ਬੇਰ ਦਿੰਦਾ ਏ। ਉਹ ਮੇਰਾ ਦੋਸਤ ਹੈ।" ਪਰ ਪਤਨੀ ਨੇ ਸੋਚਿਆ, ਜੇ ਬੇਰ ਇੰਨੇ ਮਿੱਠੇ ਨੇ ਤਾਂ ਜ਼ਰੂਰ ਉਸ ਬਾਂਦਰ ਦਾ ਦਿਲ ਕਿੰਨਾ ਮਿੱਠਾ ਹੋਵੇਗਾ। ਜੇ ਮੈਨੂੰ ਉਸ ਬਾਂਦਰ ਦਾ ਦਿਲ ਖਾਣ ਨੂੰ ਮਿਲ ਜਾਵੇ ਤਾਂ ਮੈਂ ਹਮੇਸ਼ਾ ਤੰਦਰੁਸਤ ਰਹਾਂਗੀ। ਉਸ ਨੇ ਮਗਰਮੱਛ ਨੂੰ ਆਖਿਆ, "ਮੈਨੂੰ ਉਸ ਬਾਂਦਰ ਦਾ ਦਿਲ ਖਾਣਾ, ਤੂੰ ਉਸ ਨੂੰ ਧੋਖਾ ਦੇ ਕੇ ਇੱਥੇ ਲੈ ਕੇ ਆ, ਨਹੀਂ ਤਾਂ ਮੈਂ ਤੇਰੇ ਨਾਲ ਕਦੇ ਨਹੀਂ ਰਹਾਂਗੀ।" ਮਗਰਮੱਛ ਹੈਰਾਨ ਰਹਿ ਗਿਆ। ਉਸ ਦੇ ਦਿਲ ਵਿੱਚ ਦੋਹਰਾ ਸੰਘਰਸ਼ ਸੀ। ਇੱਕ ਪਾਸੇ ਉਸ ਦੀ ਪਤਨੀ, ਦੂਜੇ ਪਾਸੇ ਉਸ ਦਾ ਸੱਚਾ ਦੋਸਤ ਬਾਂਦਰ। ਉਸ ਨੇ ਸੋਚਿਆ, ਜੇ ਮੈਂ ਬਾਂਦਰ ਨੂੰ ਧੋਖਾ ਦਿਆਂ ਤਾਂ ਦੋਸਤੀ ਖਤਮ ਹੋ ਜਾਵੇਗੀ, ਪਰ ਜੇ ਮੈਂ ਪਤਨੀ ਦੀ ਨਾ ਸੁਣਾਂ ਤਾਂ ਘਰ ਵਿੱਚ ਸ਼ਾਂਤੀ ਨਹੀਂ ਰਹੇਗੀ। ਉਹ ਰਾਤ ਭਰ ਸੋਚਦਾ ਰਿਹਾ। ਦਰਿਆ ਦੀਆਂ ਲਹਿਰਾਂ ਦੀ ਆਵਾਜ਼ ਉਸ ਨੂੰ ਬੇਚੈਨ ਕਰ ਰਹੀ ਸੀ। ਅਗਲੇ ਦਿਨ ਜਦੋਂ ਮਗਰਮੱਛ ਰੁੱਖ ਕੋਲ ਗਿਆ, ਬਾਂਦਰ ਨੇ ਹੱਸਦੇ ਹੋਏ ਕਿਹਾ, "ਆ ਮੇਰੇ ਦੋਸਤ, ਅੱਜ ਬਹੁਤ ਮਿੱਠੇ ਬੇਰ ਲੱਗੇ ਨੇ, ਖਾ ਲੈ ਤੇ ਮਜ਼ਾ ਲੈ।" ਮਗਰਮੱਛ ਨੇ ਕੁਝ ਖਾਧੇ, ਪਰ ਉਸ ਦਾ ਚਿਹਰਾ ਉਦਾਸ ਸੀ। ਬਾਂਦਰ ਨੇ ਤੁਰੰਤ ਪੁੱਛਿਆ, "ਕੀ ਗੱਲ ਦੋਸਤ, ਅੱਜ ਤੂੰ ਖੁਸ਼ ਨਹੀਂ ਲੱਗਦਾ?" ਮਗਰਮੱਛ ਨੇ ਹੌਲੀ ਜਿਹੀ ਸਾਹ ਲਿਆ ਤੇ ਕਿਹਾ, "ਭਰਾ, ਤੈਨੂੰ ਮੇਰੀ ਪਤਨੀ ਮਿਲਣਾ ਚਾਹੁੰਦੀ ਹੈ। ਉਹ ਕਹਿੰਦੀ ਹੈ ਕਿ ਤੂੰ ਮੇਰਾ ਚੰਗਾ ਦੋਸਤ ਹੈ ਤਾਂ ਤੂੰ ਉਸ ਨੂੰ ਵੀ ਮਿਲ। ਤੂੰ ਮੇਰੀ ਪਿੱਠ ਉੱਤੇ ਬੈਠ ਕੇ ਦਰਿਆ ਪਾਰ ਚੱਲ।" ਬਾਂਦਰ ਨੇ ਖੁਸ਼ ਹੋ ਕੇ ਕਿਹਾ, "ਵਾਹ, ਇਹ ਤਾਂ ਬਹੁਤ ਵਧੀਆ ਗੱਲ ਹੈ। ਮੈਂ ਵੀ ਤੇਰੀ ਪਤਨੀ ਨੂੰ ਮਿਲਣਾ ਚਾਹੁੰਦਾ। ਚਲੋ, ਆਪਾਂ ਚੱਲਦੇ ਹਾਂ।
ਬਾਂਦਰ ਬਿਲਕੁਲ ਬੇਫਿਕਰ ਸੀ। ਉਸ ਦਾ ਮਾਸੂਮ ਦਿਲ ਦਾ ਮਾਲਕ ਸੀ ਉਹ ਤਾਂ। ਉਸ ਨੂੰ ਇਹ ਨਹੀਂ ਸੀ ਪਤਾ ਕਿ ਮਗਰਮੱਛ ਦੀ ਪਤਨੀ ਦੇ ਮਨ ਵਿੱਚ ਉਸ ਲਈ ਖਤਰਨਾਕ ਸੋਚਾਂ ਚੱਲ ਰਹੀਆਂ ਨੇ। ਉਸ ਨੇ ਖੁਸ਼ੀ ਨਾਲ ਕਿਹਾ, "ਚੱਲ ਮਿੱਤਰ, ਅੱਜ ਮੈਂ ਤੇਰੀ ਪਿੱਠ ਉੱਤੇ ਬੈਠਾਂਗਾ ਅਤੇ ਤੇਰੇ ਘਰ ਤੱਕ ਯਾਤਰਾ ਕਰਾਂਗਾ। ਦਰਿਆ ਪਾਰ ਕਰਨਾ ਤਾਂ ਮੈਨੂੰ ਬਹੁਤ ਮਨ ਸੀ।" ਮਗਰਮੱਛ ਨੇ ਬਾਂਦਰ ਨੂੰ ਆਪਣੀ ਪਿੱਠ ਉੱਤੇ ਬਿਠਾ ਲਿਆ। ਦਰਿਆ ਦੀਆਂ ਲਹਿਰਾਂ ਚਮਕ ਰਹੀਆਂ ਸੀ। ਸੂਰਜ ਦੀਆਂ ਕਿਰਨਾਂ ਵੀ ਪਾਣੀ ਤੇ ਪੈ ਕੇ ਸੋਨੇ ਵਰਗਾ ਰੰਗ ਬਣਾ ਰਹੀਆਂ ਸੀ। ਬਾਂਦਰ ਖੁਸ਼ੀ ਨਾਲ ਨਜ਼ਾਰੇ ਵੇਖਦਾ ਜਾ ਰਿਹਾ ਸੀ। ਬਾਂਦਰ ਨੇ ਹੱਸ ਕੇ ਕਿਹਾ, "ਵਾਹ ਮਿੱਤਰ, ਤੇਰੀ ਪਿੱਠ ਉੱਤੇ ਬੈਠ ਕੇ ਤਾਂ ਮੈਂ ਰਾਜੇ ਵਾਂਗ ਮਹਿਸੂਸ ਕਰ ਰਿਹਾ। ਦਰਿਆ ਦੇ ਵਿਚਕਾਰ ਤੋਂ ਇਹ ਨਜ਼ਾਰੇ ਕਮਾਲ ਦੇ ਸਨ।" ਪਰ ਮਗਰਮੱਛ ਦੇ ਮਨ ਵਿੱਚ ਅਜੀਬ-ਅਜੀਬ ਵਿਚਾਰ ਚੱਲ ਰਹੇ ਸੀ। ਉਹ ਆਪਣੇ ਆਪ ਨਾਲ ਸੋਚ ਰਿਹਾ ਸੀ ਕਿ ਇਸ ਭਲੇ ਬਾਂਦਰ ਨੂੰ ਆਪਣੀ ਪਤਨੀ ਲਈ ਧੋਖਾ ਦੇਣਾ ਚਾਹੀਦਾ। ਇਹ ਤਾਂ ਮੇਰਾ ਸੱਚਾ ਦੋਸਤ ਹੈ, ਪਰ ਪਤਨੀ ਨੇ ਹੱਥ ਜੋੜ ਕੇ ਮੰਗਿਆ ਸੀ। ਅੰਤ ਵਿੱਚ ਉਸ ਨੇ ਹਿੰਮਤ ਕਰਕੇ ਬਾਂਦਰ ਨੂੰ ਕਹਿ ਹੀ ਦਿੱਤਾ, "ਭਰਾ, ਮੈਂ ਤੈਨੂੰ ਇੱਕ ਸੱਚ ਦੱਸਣਾ ਚਾਹੁੰਦਾ। ਅਸਲ ਵਿੱਚ ਮੇਰੀ ਪਤਨੀ ਤੇਰਾ ਦਿਲ ਖਾਣਾ ਚਾਹੁੰਦੀ ਹੈ। ਉਸ ਨੇ ਕਿਹਾ ਕਿ ਜਿਵੇਂ ਤੇਰੇ ਬੇਰ ਇੰਨੇ ਮਿੱਠੇ ਨੇ, ਜਿਨ੍ਹਾਂ ਬੇਰਾਂ ਨੂੰ ਤੂੰ ਰੋਜ਼ ਖਾਨਾ, ਉਹ ਖਾ ਖਾ ਕੇ ਤੇਰਾ ਦਿਲ ਵੀ ਕਿੰਨਾ ਮਿੱਠਾ ਹੋਵੇਗਾ।" ਇਹ ਸੁਣ ਕੇ ਬਾਂਦਰ ਹੈਰਾਨ ਰਹਿ ਗਿਆ। ਕੁਝ ਸਮਾਂ ਉਹ ਚੁੱਪ ਹੋਇਆ, ਪਰ ਉਸ ਦੀ ਸਿਆਣਪ ਨੇ ਉਸ ਨੂੰ ਬਚਾ ਲਿਆ। ਉਸ ਨੇ ਹੱਸਦੇ ਹੋਏ ਕਿਹਾ, "ਓ ਮਗਰਮੱਛ ਭਰਾ, ਇਹ ਤਾਂ ਬਹੁਤ ਛੋਟੀ ਗੱਲ ਹੈ, ਪਰ ਤੈਨੂੰ ਮੈਨੂੰ ਪਹਿਲਾਂ ਦੱਸਣਾ ਚਾਹੀਦਾ ਸੀ। ਮੇਰਾ ਦਿਲ ਤਾਂ ਮੈਂ ਉਸ ਰੁੱਖ ਤੇ ਹੀ ਛੱਡ ਕੇ ਆ ਗਿਆ ਹਾਂ। ਮੈਨੂੰ ਕਿਹੜਾ ਪਤਾ ਸੀ ਕਿ ਤੇਰੀ ਘਰਵਾਲੀ ਨੇ ਮੇਰਾ ਦਿਲ ਖਾਣਾ। ਮੈਂ ਹਮੇਸ਼ਾ ਉਸ ਨੂੰ ਟਾਹਣੀ ਤੇ ਟੰਗ ਕੇ ਰੱਖਦਾ। ਜੇ ਤੇਰੀ ਪਤਨੀ ਨੂੰ ਮੇਰਾ ਦਿਲ ਚਾਹੀਦਾ ਤਾਂ ਮੈਨੂੰ ਮੁੜ ਕੇ ਰੁੱਖ ਵੱਲ ਲੈ ਚੱਲ, ਮੈਂ ਆਪਣਾ ਦਿਲ ਉੱਥੋਂ ਲੈ ਆਵਾਂ ਤੇ ਉਸ ਨੂੰ ਦੇ ਦਿਆਂਗਾ।" ਮਗਰਮੱਛ ਨੇ ਸੋਚਿਆ, ਹਾਂ, ਇਹ ਗੱਲ ਤਾਂ ਠੀਕ ਹੈ, ਦਿਲ ਤਾਂ ਉਸ ਦੇ ਸਰੀਰ ਵਿੱਚ ਨਹੀਂ, ਰੁੱਖ ਉੱਤੇ ਹੋਵੇਗਾ। ਉਹ ਮੁੜ ਕੇ ਬਾਂਦਰ ਨੂੰ ਵਾਪਸ ਬੇਰੀ ਦੇ ਰੁੱਖ ਹੇਠ ਲੈ ਗਿਆ। ਜਿਵੇਂ ਹੀ ਬਾਂਦਰ ਨੇ ਰੁੱਖ ਦੀ ਟਹਿਣੀ ਫੜੀ, ਉਹ ਤੁਰੰਤ ਰੁੱਖ ਤੇ ਚੜ੍ਹ ਗਿਆ ਤੇ ਉੱਚੀ ਟਾਹਣੀ ਤੇ ਬੈਠ ਗਿਆ। ਉਸ ਨੇ ਉੱਪਰੋਂ ਚੀਕ ਕੇ ਕਿਹਾ, "ਓ ਮਗਰਮੱਛ, ਤੂੰ ਮੇਰੀ ਦੋਸਤੀ ਨਾਲ ਧੋਖਾ ਕੀਤਾ। ਕੀ ਕੋਈ ਦੋਸਤ ਆਪਣੇ ਯਾਰ ਦਾ ਦਿਲ ਵੀ ਖਵਾਉਂਦਾ ਏ? ਮੇਰੇ ਦਿਲ ਮੇਰੇ ਅੰਦਰ ਹੈ, ਰੁੱਖ ਤੇ ਨਹੀਂ। ਤੂੰ ਮੈਨੂੰ ਧੋਖਾ ਦੇਣਾ ਚਾਹੁੰਦਾ ਸੀ, ਪਰ ਮੇਰੀ ਸਿਆਣਪ ਨੇ ਮੈਨੂੰ ਬਚਾ ਲਿਆ।" ਮਗਰਮੱਛ ਦੀਆਂ ਅੱਖਾਂ ਸ਼ਰਮ ਨਾਲ ਝੁਕ ਗਈਆਂ। ਉਸ ਨੂੰ ਆਪਣੀ ਗਲਤੀ ਦਾ ਪੂਰਾ ਅਹਿਸਾਸ ਹੋ ਗਿਆ ਸੀ, ਕਿਉਂਕਿ ਉਸ ਨੇ ਇੱਕ ਸੱਚਾ ਦੋਸਤ ਖੋ ਲਿਆ ਸੀ। ਉਸ ਦਿਨ ਤੋਂ ਬਾਅਦ ਕਦੇ ਵੀ ਬਾਂਦਰ ਨੇ ਮਗਰਮੱਛ ਨਾਲ ਗੱਲ ਨਹੀਂ ਕੀਤੀ। ਉਹ ਹਮੇਸ਼ਾ ਆਪਣੇ ਬੇਰ ਖਾਂਦਾ ਅਤੇ ਖਾ ਕੇ ਚੁੱਪਚਾਪ ਆਪਣੀ ਮਸਤੀ ਵਿੱਚ ਰਹਿੰਦਾ। ਮਗਰਮੱਛ ਉਸ ਨੂੰ ਦੂਰੋਂ ਦੇਖਦਾ ਅਤੇ ਵਾਪਸ ਮੁੜ ਜਾਂਦਾ, ਕਿਉਂਕਿ ਉਸ ਨੂੰ ਇਹ ਅਹਿਸਾਸ ਹੋ ਚੁੱਕਾ ਸੀ ਕਿ ਉਸ ਨੇ ਆਪਣਾ ਇੱਕ ਸੱਚਾ ਦੋਸਤ ਗਵਾ ਲਿਆ ਏ। ਅੱਗੇ ਤੋਂ ਕਦੇ ਵੀ ਉਸ ਦਾ ਉਹ ਦੋਸਤ ਉਸ ਤੇ ਯਕੀਨ ਨਹੀਂ ਕਰੇਗਾ। ਉਸ ਦਿਨ ਤੋਂ ਬਾਅਦ ਉਹਨਾਂ ਦੋਨਾਂ ਵਿਚਕਾਰ ਕਦੇ ਵੀ ਫਿਰ ਦੋਸਤੀ ਨਹੀਂ ਹੋਈ। ਇਸ ਤਰ੍ਹਾਂ ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ ਜੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।